ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ swift ਡਿਜ਼ਾਇਰ ਗੱਡੀ ਵਿਕਾਊ ਆ। ਗੱਡੀ 2017 ਮਾਡਲ ਹੈ, ਪਹਿਲੇ ਨਾਂ ਹੈ, ਗੱਡੀ ਪੰਜਾਬ ਨੰਬਰ ਹੈ, PB 12 number, rate 5,30,000। Area ਵੀਰ ਨੇ ਦੱਸਿਆ ਨਹੀਂ ਜੀ, ਏਰੀਆ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ ਤੇ ਫੋਨ ਨੰਬਰ ਨੋਟ ਕਰ ਲਓ, 9417406670। ਇਸ ਨੰਬਰ ਤੇ ਫੋਨ ਕਰਕੇ ਤੁਸੀਂ swift ਡਿਜ਼ਾਇਰ ਗੱਡੀ 2017 ਮਾਡਲ, ਪਹਿਲੇ ਨਾਂ, ਪੰਜਾਬ ਨੰਬਰ, 5,30,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਦੁੱਧ ਵਾਲੀ ਗਾਂ ਫ੍ਰੀ ਦੇਣੀ ਹੈ ਇਸ ਵੀਰ ਨੇ, ਦੁੱਧ ਵਾਲੀ ਗਾਂ ਫ੍ਰੀ ਦੇਣੀ ਹੈ ਜੀ। ਕੋਈ ਲੋੜਵੰਦ ਪਰਿਵਾਰ ਸੰਪਰਕ ਕਰ ਸਕਦਾ ਦਿੱਤੇ ਨੰਬਰਾਂ ਤੇ। ਏਰੀਆ ਪਿੰਡ ਦੌਲਤ ਖੇੜਾ, ਕਾਲਿਆਂ ਵਾਲੀ, ਸਿਰਸਾ। ਨੰਬਰ ਸਕਰੀਨ ਤੇ ਚੱਲ ਰਹੇ ਨੇ, ਤੁਸੀਂ ਨੋਟ ਕਰ ਸਕਦੇ ਹੋ। ਦੋ ਨੰਬਰ ਨੇ, 99925 61599, 97286 70544। ਇਹਨਾਂ ਦੋਨਾਂ ਨੰਬਰਾਂ ਤੇ ਸੰਪਰਕ ਕਰੋ ਜੀ। ਲੋੜਵੰਦ ਪਰਿਵਾਰ ਜੇ ਕਿਸੇ ਨੂੰ ਦੁੱਧ ਵਾਸਤੇ ਗਾਂ ਚਾਹੀਦੀ ਹੈ, ਵੀਰ ਗਾਂ ਫ੍ਰੀ ਦੇਣਾ ਚਾਹੁੰਦੇ ਨੇ, ਲੋੜਵੰਦ ਪਰਿਵਾਰ ਸੰਪਰਕ ਕਰ ਸਕਦੇ ਆ। ਸ਼ਕਤੀਮਾਨ ਦੀ ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਵਿਕਾਊ ਹੈ ਜੀ। ਸ਼ਕਤੀਮਾਨ ਦੀ ਅਚਾਰ ਪਾਉਣ ਵਾਲੀ ਮਸ਼ੀਨ ਵਿਕਾਊ ਹੈ ਜੀ। ਰੇਟ 1,40,000, ਕੰਡੀਸ਼ਨ ਜਮਾ ਓਕੇ ਹੈ, ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਏਰੀਆ ਨਥਾਣਾ ਬਠਿੰਡਾ। 9463602739, 9463602739। ਇਸ ਨੰਬਰ ਤੇ ਫੋਨ ਕਰਕੇ ਸ਼ਕਤੀਮਾਨ ਦੀ ਅਚਾਰ ਪਾਉਣ ਵਾਲੀ ਮਸ਼ੀਨ 1,40,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਤੇ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਸੱਜਰ ਸੂਈ ਮੱਝ ਵਿਕਾਊ ਹੈ ਜੀ, ਰੇਟ 75,000, ਏਰੀਆ ਫਾਜ਼ਿਲਕਾ। ਸੱਜਰ ਸੂਈ ਮੱਝ ਵਿਕਾਊ ਹੈ, 75,000 ਰੁਪਏ ਰੇਟ ਮੰਗਿਆ, ਫਾਜ਼ਿਲਕਾ ਏਰੀਆ। 9781850518, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦ ਹੀ ਤੁਹਾਨੂੰ ਮਿਲ ਸਕੇ। ਸੋ ਸਾਰੇ ਵੀਰ ਭੈਣ ਭਰਾ ਜਿਹੜੇ ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ, ਨਵੇਂ ਚੈਨਲ ਤੇ ਆਏ ਹੋਏ ਨੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। Preet 6049 tractor ਵਿਕਾਊ ਹੈ ਜੀ। Preet 6049 tractor ਹੈ ਜੀ। ਸਭ ਤੋਂ ਪਹਿਲਾਂ ਤਾਂ ਤੁਸੀਂ ਵੀਡੀਓ ਦੇ ਵਿੱਚ ਕੰਡੀਸ਼ਨ ਦੇਖੋ, ਵੀਰ ਨੇ ਬਹੁਤ ਹੀ ਵਧੀਆ ਤੇ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ। ਤੁਸੀਂ ਵੀ ਸਾਨੂੰ ਇਸ ਤਰ੍ਹਾਂ ਬਣਾ ਕੇ ਵੀਡੀਓ ਭੇਜ ਸਕਦੇ ਹੋ। Model 2012, side gear, Punjab number, 55 tyre ਹੈਗੇ ਨੇ ਪਿਛਲੇ, ਅਗਲੇ ਹੈਗੇ ਨੇ 70%, ਏਰੀਆ ਬਰਨਾਲਾ। ਰੇਟ ਦੀ ਗੱਲ ਕਰੀਏ ਤਾਂ 2,92,000 ਰੁਪਏ ਰੱਖੇ ਗਏ ਜੀ ਤੇ 8528599258 ਇਹ ਵੀਰ ਦਾ ਨੰਬਰ ਹੈ। ਇਸ ਨੰਬਰ ਤੇ ਤੁਸੀਂ ਕਾਲ ਕਰਕੇ Preet 6049 tractor 2012 ਮਾਡਲ 2,92,000 ਰੁਪਏ ਦੇ ਵਿੱਚ ਤੁਸੀਂ ਡੀਲ ਕਰ ਸਕਦੇ ਹੋ ਜੀ। ਦੂਜੇ ਸੂਏ ਸੂਣ ਵਾਲੀ ਝੋਟੀ ਵਿਕਾਊ ਹੈ ਜੀ। 8 ਦਿਨ ਹਜੇ ਬਾਕੀ ਨੇ ਸੂਣ ਚ। ਪਹਿਲੇ ਸੂਏ 11 ਲੀਟਰ ਦੁੱਧ ਦਿੱਤਾ ਸੀ ਤੇ ਪੂਰੀ ਸ਼ੌਕੀਨ ਝੋਟੀ ਹੈ ਜੀ। Area Nabha road, Malerkotla, Amargarh. Rate ਵੀਰ ਨੇ ਦੱਸਿਆ ਨਹੀਂ, ਰੇਟ ਤੁਹਾਨੂੰ ਫੋਨ ਤੇ ਹੀ ਪਤਾ ਕਰਨਾ ਪਊਗਾ ਜੀ। ਫੋਨ ਨੰਬਰ ਦੋ ਨੇ, ਦੋਨੇ ਨੋਟ ਕਰ ਲਓ, 88378 00595, 959220 72061, ਇਹਨਾਂ ਦੋਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਦੂਜੇ ਸੂਏ ਸੂਣ ਵਾਲੀ ਝੋਟੀ ਹੈ ਜਿਹੜੀ, ਰੇਟ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ। ਫਿੱਟ ਰੇੜਾ ਵਿਕਾਊ ਹੈ ਜੀ, ਏਰੀਆ ਪਿੰਡ ਰੱਲਾ ਮਾਨਸਾ, 1.5 ਲੱਖ ਰੁਪਏ ਰੇਟ ਰੱਖੇ ਗਏ। ਅਰਜੈਂਟ ਪੈਸਿਆਂ ਦੀ ਲੋੜ ਸੀ, ਇਸ ਕਰਕੇ ਵੇਚ ਰਹੇ ਨੇ। 90412 47547, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਇਹ ਵੀਡੀਓ ਨੂੰ ਇੰਨੀ ਕੁ ਜ਼ਿਆਦਾ ਸ਼ੇਅਰ ਕਰ ਦਿਓ ਜੀ ਤਾਂ ਕਿ ਇਹ ਵੀਰ ਦਾ ਜਿਹੜਾ ਪੀਟਰ ਰੇੜਾ ਗਾ ਇਹ ਜਲਦੀ ਤੋਂ ਜਲਦੀ ਸੇਲ ਹੋ ਸਕੇ, ਕਿਉਂਕਿ ਇਸ ਵੀਰ ਨੂੰ ਇਸ ਟਾਈਮ ਪੈਸਿਆਂ ਦੀ ਲੋੜ ਸੀਗੀ, ਇਸ ਕਰਕੇ ਇਹ ਜਲਦੀ ਤੋਂ ਜਲਦੀ ਸੇਲ ਕਰਨਾ ਚਾਹੁੰਦੇ ਆ। ਸੋ ਵੀਰਾਂ ਨੂੰ ਬੇਨਤੀ ਹੈ, ਜਿਹੜੇ ਵੀਰ ਵੀਡੀਓ ਦੇਖ ਰਹੇ ਨੇ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ। ਵੈਗਨਰ ਗੱਡੀ ਵਿਕਾਊ ਹੈ ਜੀ, ਗੱਡੀ 2009 ਮਾਡਲ, 29 ਤੱਕ ਪਾਸਿੰਗ ਹੈ ਜੀ, ਰੇਟ 1,40,000, ਬੈਕ ਕੈਮਰਾ ਸਿਸਟਮ, 80% ਟਾਇਰ ਨੇ, 140 ਰੇਟ ਰੱਖਿਆ ਗਿਆ। 2009 ਮਾਡਲ ਵੈਗਨਰ ਗੱਡੀ ਵਿਕਾਊ ਆ, ਪਾਸਿੰਗ 2029 ਤੱਕ ਹੈ ਜੀ, ਬੈਕ ਕੈਮਰਾ ਸਿਸਟਮ, 80% ਟਾਇਰ ਨੇ, 140 ਰੇਟ ਰੱਖੇ ਗਏ। 94651 81809, ਇਸ ਨੰਬਰ ਤੇ ਫੋਨ ਕਰਕੇ ਵੈਗਨਰ ਗੱਡੀ 2009 ਮਾਡਲ, ਪਾਸਿੰਗ 2029 ਤੱਕ, 1,40,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਹੀਰੋ ਮਸਟੈਰੋ scooty ਵਿਕਾਊ ਹੈ ਜੀ, 2018 ਮਾਡਲ ਹੈ ਜੀ, ਸੈਲਫ ਸਟਾਰਟ, ਨਵੇਂ ਟਾਇਰ, ਸੈਲਫ ਸਟਾਰਟ ਹੈ ਜੀ, ਟਾਇਰ ਨਵੇਂ ਨੇ ਜੀ, 23,000 ਰੁਪਏ ਦਾ ਰੇਟ ਰੱਖਿਆ ਗਿਆ ਜੀ। ਏਰੀਆ ਨਵਾਂ ਸ਼ਹਿਰ, ਪੰਜਾਬ ਨੰਬਰ ਹੈ ਜੀ 81465 72739, ਇਸ ਨੰਬਰ ਤੇ ਫੋਨ ਕਰਕੇ ਹੀਰੋ ਮਸਟੈਰੋ scooty 2018 model, self start, Punjab number, 23,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ। ਰਾਮਗੜੀਆ 8500 ਕੰਬਾਈਨ ਵਿਕਾਊ ਆ, ਰਾਮਗੜੀਆ 8500 ਕੰਬਾਈਨ ਵਿਕਾਊ ਆ, 2022 ਮਾਡਲ ਲਾਸਟ ਹੈ ਜੀ। ਰੇਟ ਦੀ ਗੱਲ ਕਰੀਏ ਤਾਂ 15,50,000 ਰੁਪਏ ਰੇਟ ਰੱਖੇ ਗਏ ਜੀ। ਬਾਕੀ ਵੀਰ ਦਾ ਨੰਬਰ ਦਿੱਤਾ ਹੋਇਆ, ਇਸ ਨੰਬਰ ਤੇ ਸਾਰੀ ਜਾਣਕਾਰੀ ਲੈ ਕੇ ਰਾਮਗੜੀਆ 8500 ਕੰਬਾਈਨ 2022 ਮਾਡਲ ਲਾਸਟ 15,50,000 ਚ ਖਰੀਦ ਸਕਦੇ ਹੋ। 98760 91842, ਇਸ ਨੰਬਰ ਤੇ ਫੋਨ ਕਰਕੇ ਰਾਮਗੜੀਆ 8500 ਕੰਬਾਈਨ ਲਾਸਟ ਮਾਡਲ 2022 15,50,000 ਦੇ ਵਿੱਚ ਖਰੀਦ ਸਕਦੇ ਹੋ। rotavator ਵਿਕਾਊ, ਓਕੇ ਰਿਪੋਰਟ, ਨਾਲ ਮਸ਼ੀਨ, ਰੇਟ 65,000, ਏਰੀਆ ਲੁਧਿਆਣਾ। rotavator ਵਿਕਾਊ ਹੈ ਜੀ, ਓਕੇ ਰਿਪੋਰਟ ਹੈ, ਨਾਲ ਮਸ਼ੀਨ ਹੈ, 65,000 ਰੇਟ ਮੰਗਿਆ, ਏਰੀਆ ਲੁਧਿਆਣਾ। ਬਾਕੀ ਤੁਸੀਂ ਦੇਖ ਸਕਦੇ ਹੋ ਜੀ, ਕੋਈ ਕਮੀ ਪੇਸ਼ੀ ਨਹੀਂ ਹੈਗੀ, ਬਸ ਤੁਸੀਂ ਜਾ ਕੇ 65,000 ਰੁਪਏ ਦੇ ਵਿੱਚ ਡੀਲ ਕਰ ਸਕਦੇ ਹੋ ਮਾਲਕ ਵੀਰ ਦੇ ਨਾਲ। ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਨੋਟ ਕਰ ਲਓ, 9779675466, 9779675466। ਇਸ ਨੰਬਰ ਤੇ ਫੋਨ ਕਰਕੇ rotavator ਜਿਹੜਾ ਤੁਸੀਂ 65,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਕਰਚੇ ਵੱਢਣ ਵਾਲਾ ਰੀਪਰ ਵਿਕਾਊ ਹੈ ਜੀ, ਕਰਚੇ ਵੱਢਣ ਵਾਲਾ ਰੀਪਰ ਵਿਕਾਊ ਹੈ ਜੀ, 35,000 ਰੇਟ ਮੰਗਿਆ, ਏਰੀਆ ਗੁਰਦਾਸਪੁਰ।
ਕਰਚੇ ਵੱਢਣ ਵਾਲਾ ਰੀਪਰ ਵਿਕਾਊ ਹੈ ਜੀ, 35,000 ਰੁਪਏ ਰੇਟ ਰੱਖੇ ਗਏ। ਏਰੀਆ ਗੁਰਦਾਸਪੁਰ ਹੈ। 9988245409 ਇਹ ਮਾਲਕ ਵੀਰ ਦਾ ਨੰਬਰ ਹੈ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਕਰਚੇ ਵੱਢਣ ਵਾਲਾ ਰੀਪਰ 35,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਜੀ, ਤੇ ਨਾਲ ਨਾਲ ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਲਾਈਕ ਦਾ ਬਟਨ ਵੀ ਜ਼ਰੂਰ ਦਬਾਇਓ। 37 ਕਿੱਲੇ ਜ਼ਮੀਨ ਵਿਕਾਊ ਹੈ ਜੀ, ਵਿੱਚ ਮੋਟਰ 15 ਕਿੱਲੇ ਠੀਕ ਕਰਨੇ ਪੈਣਗੇ, ਬਾਕੀ ਪੈਪਲਰ ਲੱਗਿਆ ਹੋਇਆ ਜੀ। 18 ਲੱਖ ਰੁਪਏ ਰੇਟ ਰੱਖੇ ਗਏ ਜੀ ਕਿੱਲੇ ਦਾ। ਏਰੀਆ ਨੂਰਪੁਰ ਬੇਦੀ। 80544 86105, 80544 86105, ਇਸ ਨੰਬਰ ਤੇ ਫੋਨ ਕਰਕੇ 37 ਕਿੱਲੇ ਜ਼ਮੀਨ, 15 ਕਿੱਲੇ ਠੀਕ ਕਰਨੇ ਪੈਣਗੇ ਤੇ ਬਾਕੀ ਦੇ ਵਿੱਚ ਪੈਪਲਰ ਲੱਗਿਆ। 18 ਲੱਖ ਰੁਪਏ ਨੂੰ ਕਿੱਲੇ ਦੇ ਹਿਸਾਬ ਨਾਲ ਤੁਸੀਂ ਖਰੀਦ ਸਕਦੇ ਹੋ। ਜਲਦੀ ਜਲਦੀ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ, ਲਾਈਕ ਕਰਦਿਆ ਕਰੋ ਤੇ ਕਮੈਂਟ ਕਰਕੇ ਸੁਝਾਅ ਸਾਨੂੰ ਜ਼ਰੂਰ ਦਿਆ ਕਰੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਕਰਵਾ ਸਕਦੇ ਹੋ। ਜਲਦੀ ਵੀਡੀਓ ਨੂੰ ਸ਼ੇਅਰ ਲਾਈਕ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ। ਐਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।